ਸੋ ਸਾਧ ਸੰਗਤ, ਭਗਤ ਧੰਨਾ ਜੀ ਹੁਣ ਸ਼ੰਕਾਵਾਨ ਕਹੂਗਾ, ਐ ਰੱਬ ਮਿਲ ਸਕਦਾ? ਬੋਲੋ ਸਤਨਾਮ। ਮਿਲ ਸਕਦਾ? ਰੱਬ ਰੋਟੀ ਖਾ ਸਕਦਾ? ਭਾਈ ਗੁਰਦਾਸ ਜੀ ਲਿਖਦੇ ਨੇ, ਲੱਸੀ ਵੀ ਪੀਤੀ ਤੇ ਰੋਟੀ ਵੀ ਖਾਧੀ। ਬੋਲੋ ਸਤਨਾਮ। ਭਗਤ ਧੰਨਾ ਜੀ ਦੀ ਰੋਟੀ ਵੀ ਖਾਧੀ ਤੇ ਸਾਧ ਸੰਗਤ ਲੱਸੀ ਵੀ ਪੀਤੀ। ਬੋਲੋ ਸਤਨਾਮ। ਅਸੀਂ ਤਾਂ ਕਹਿੰਦੇ ਹਾਂ ਬਈ ਅਸੀਂ ਅਰਦਾਸ ਦੇ ਵਿੱਚ ਇਹ ਨਹੀਂ ਕਹਿਣਾ ਵੀ ਮਹਾਰਾਜ ਤੁਹਾਨੂੰ ਭੋਗ ਲੱਗੇ। ਬੋਲੋ ਸਤਨਾਮ। ਇਹੀ ਕਹਿਣਾ ਵੀ ਪ੍ਰਵਾਨ ਹੋਵੇ, ਪਤਾ ਨਹੀਂ ਭੋਗ ਲੱਗੂਗਾ ਜਾਂ ਨਹੀਂ ਲੱਗੂਗਾ। ਬੋਲੋ ਸਤਨਾਮ। ਫਿਰ ਉਹਨਾਂ ਦਾ ਮਤਲਬ ਇਹ ਲੱਗਦਾ ਹੀ ਨਹੀਂ ਹੈਗਾ। ਬੋਲੋ, ਬਾਣੀ ਕਹਿੰਦੀ ਹੈ, ਲਬ ਭੋਗ ਹਰਿ ਰਾਏ, ਲਬ ਭੋਗ ਹਰਿ ਰਾਏ, ਲਬ ਭੋਗ ਹਰਿ ਰਾਏ, ਲਬ ਭੋਗ ਹਰਿ ਰਾਏ। ਲਬ ਭੋਗ ਹਰਿ ਰਾਏ। ਲਬ ਭੋਗ ਹਰਿ ਰਾਏ, ਲਬ ਭੋਗ ਹਰਿ ਰਾਏ, ਲਬ ਭੋਗ ਹਰਿ ਰਾਏ, ਲਬ ਭੋਗ ਹਰਿ ਰਾਏ। ਲਬ ਅੰਕ ਪ੍ਰਕਾਰ ਬਹੁ ਵਿਅੰਜਨ ਵਿਚਾਰੇ, ਕਰੀ ਪਾਕ ਸੰਤੋਖ, ਹੁਣ ਲਬ ਭੋਗ ਹਰਿ ਰਾਏ। 300 ਸਾਲ ਤੋਂ ਸਿੱਖ ਅਰਦਾਸ ਕਰਦੇ ਆ ਰਹੇ ਨੇ, ਮਹਾਰਾਜ ਤੁਹਾਨੂੰ ਭੋਗ ਲੱਗੇ। ਤੇ ਅੱਜ ਦੇ ਸਿੱਖ ਬਹੁਤ ਸਿਆਣੇ ਹੋ ਗਏ ਭਾਈ, ਕਹਿੰਦੇ ਆਪਾਂ ਇਹ ਨਹੀਂ ਕਹਿਣਾ ਭੋਗ ਲੱਗੇ, ਇਹ ਕਹਿਣਾ ਪ੍ਰਵਾਨ ਹੋਏ। ਬੋਲੋ ਸਤਨਾਮ। ਜਿਹੜੇ ਸਿੱਖ ਚਰਖੜੀਆਂ ਤੇ ਚੜ੍ਹ ਗਏ, ਬੰਦ ਬੰਦ ਕੱਟੇ ਗਏ, ਖੋਪਰੀਆਂ ਲਹਿ ਗਈਆਂ, ਗੁਰੂ ਤੋਂ ਮੁਖ ਨਹੀਂ ਮੋੜਿਆ, ਉਹ ਸਿੱਖਾਂ ਤੋਂ ਵੀ ਅਸੀਂ ਸਿਆਣੇ ਹੋ ਗਏ। ਬੋਲੋ ਸਤਨਾਮ। ਪੰਜਾਂ ਬਾਣੀਆਂ ਦਾ ਅੰਮ੍ਰਿਤ ਹੁਣ ਤੱਕ ਛਕਦੇ ਆਏ, ਹੁਣ ਦੇ ਕੇ ਸਿਆਣੇ ਕਹਿੰਦੇ ਭਾਈ ਤਿੰਨੇ ਬਾਣੀਆਂ ਨਾਲ ਸਾਰੋ। ਬੋਲੋ ਸਤਨਾਮ। ਅੰਮ੍ਰਿਤ ਵੀ ਬਦਲ ਦਿਓ, ਅੰਮ੍ਰਿਤ ਦੀ ਮਰਿਆਦਾ ਵੀ ਬਦਲ ਦਿਓ, ਰਹਿਤ ਵੀ ਬਦਲ ਦਿਓ, ਅਰਦਾਸ ਵੀ ਬਦਲ ਦਿਓ, ਸਭ ਕੁਝ ਹੀ ਬਦਲ ਦਿਓ। ਬੋਲੋ ਸਤਨਾਮ। ਇਹੋ ਜਿਹੇ ਸਿੱਖ ਪੈਦਾ ਹੋ ਗਏ ਅੱਜ ਭਾਈ, ਇੰਨੇ ਮਾਡਰਨ ਹੋ ਗਏ। ਬੋਲੋ ਸਤਨਾਮ। ਇੰਨੇ ਸਿਆਣੇ ਹੋ ਗਏ, ਗੁਰੂ ਦੀ ਬਾਣੀ ਤੇ ਭਰੋਸਾ ਨਹੀਂ ਰਿਹਾ। ਬੋਲੋ ਸਤਨਾਮ।
ਫਿਰ ਜਿਹੜੇ 300 ਸਾਲ ਤੋਂ ਸਿੱਖ ਚਰਖੜੀਆਂ ਚੜ੍ਹੇ, ਬੰਦ ਬੰਦ ਕੱਟੇ ਗਏ, ਸਾਧ ਸੰਗਤ, ਉਹਨਾਂ ਨਾਲੋਂ ਅਸੀਂ ਸਿਆਣੇ ਹੋ ਗਏ। ਬੋਲੋ ਸਤਿਨਾਮ। ਭਗਤ ਨਾਮਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਬੋਲੋ ਸਤਿਨਾਮ। ਵਿਸਥਾਰ ਚ ਸਮਝਾਉਣ ਦਾ ਸਮਾਂ ਨਹੀਂ। ਦੂਧ ਪਿਆਏ ਭਗਤ ਘਰ ਗਿਆ, ਦੂਧ ਪਿਆਏ ਭਗਤ ਘਰ ਗਿਆ, ਪਿਆਏ ਭਗਤ ਘਰ ਗਿਆ, ਭਗਤ ਘਰ ਗਿਆ। ਪਿਆਏ ਦੂਧ ਪਿਆਏ ਭਗਤ ਘਰ ਗਿਆ, ਦੂਧ ਪਿਆਏ ਭਗਤ ਘਰ ਗਿਆ, ਘਰ ਗਿਆ। ਅੱਜ ਦੇ ਸ਼ੰਕਾਵਾਨ ਤਾਂ ਸੱਸ ਪਤਾ ਨਹੀਂ ਇਹਨਾਂ ਬਾਣੀਆਂ ਦੇ ਕੀ ਅਰਥ ਕਰਨਗੇ। ਬੋਲੋ ਸਤਿਨਾਮ। ਕਿ ਬਾਣੀ ਦੇ ਅਰਥ ਵੀ ਉਲਟੇ ਕਰਨੇ ਸ਼ੁਰੂ ਕਰਤੇ ਨੇ ਭਾਈ। ਬਾਣੀ ਨੂੰ ਬਾਣੀ ਦੀ ਰੋਸ਼ਨੀ ਵਿੱਚ ਨਹੀਂ ਦੇਖਦੇ, ਬਾਣੀ ਦੇ ਪਿੱਛੇ ਨਹੀਂ ਲੱਗਦੇ, ਬਾਣੀ ਨੂੰ ਵੀ ਆਪਣੇ ਪਿੱਛੇ ਹੀ ਲਾਉਂਦੇ ਆ। ਬੋਲੋ ਸਤਿਨਾਮ। ਭਗਤ ਨਾਮਦੇਵ ਜੀ ਦੂਧ ਪਿਆਏ ਭਗਤ ਘਰ ਗਿਆ, ਹਰ ਕਾ ਦਰਸ਼ਨ ਭਇਆ, ਨਾਮੇ ਹਰ ਕਾ ਦਰਸ਼ਨ ਭਇਆ, ਹਰ ਕਾ ਦਰਸ਼ਨ ਭਇਆ, ਨਾਮੇ ਹਰ ਕਾ ਦਰਸ਼ਨ ਭਇਆ, ਹਰ ਕਾ ਦਰਸ਼ਨ ਭਇਆ, ਹਰ ਕਾ ਦਰਸ਼ਨ ਭਇਆ, ਹਰ ਕਾ ਦਰਸ਼ਨ ਭਇਆ, ਨਾਮੇ ਹਰ ਕਾ ਦਰਸ਼ਨ ਭਇਆ। ਬੋਲੋ ਸਤਿਨਾਮ। ਨਾਮਦੇਵ ਜੀ ਨੂੰ ਪ੍ਰਤੱਖ ਦਰਸ਼ਨ ਵੀ ਹੋਇਆ ਤੇ ਦੁੱਧ ਵੀ ਪੀਤਾ। ਬੋਲੋ ਸਤਿਨਾਮ। ਨਾਮਦੇਵ ਜੀ ਸਾਧ ਸੰਗਤ ਆਪਣੇ ਠਾਕੁਰਾਂ ਨੂੰ ਦੁੱਧ ਪਿਲਾ ਸਕਦੇ ਨੇ ਤੇ ਸਾਧ ਸੰਗਤ ਭਗਤ ਧੰਨਾ ਜੀ ਰੋਟੀ ਵੀ ਖਵਾ ਸਕਦੇ ਨੇ, ਪਰੰਤੂ ਸਾਡਾ ਠਾਕੁਰ ਜਿਹੜਾ ਹੈਗਾ ਉਹ ਨਹੀਂ ਭੋਗ ਲਾ ਸਕਦਾ। ਬੋਲੋ ਸਤਿਨਾਮ। ਇੱਕ ਭਗਤ ਦੀ ਬੇਨਤੀ ਤੋਂ ਇੰਨੇ ਸਿੱਖ ਸਾਧ ਸੰਗਤ ਭਗਤ ਨਹੀਂ ਰਹੇ। ਬੋਲੋ ਸਤਿਨਾਮ। ਇਹ ਭਗਤ ਹੀ ਨੇ ਸਿੱਖ, ਹੋਰ ਕੌਣ ਨੇ ਭਾਈ? ਸੰਤ ਸਿਪਾਹੀ ਬਣਾਣੇ ਦਸ਼ਮੇਸ਼ ਪਾਤਸ਼ਾਹ ਨੇ। ਬੋਲੋ ਸਤਿਨਾਮ। ਗੁਰੂ ਨਾਨਕ ਦੇ ਸਿੱਖ ਭਗਤ ਹੀ ਨੇ। ਬੋਲੋ ਸਤਿਨਾਮ। ਦਸ਼ਮੇਸ਼ ਜੀ ਨੇ ਉਹਨਾਂ ਨੂੰ, ਸੰਤਾਂ ਨੂੰ, ਭਗਤਾਂ ਨੂੰ ਸਿਪਾਹੀ ਵੀ ਨਾਲ ਬਣਾਤਾ। ਬੋਲੋ ਸਤਿਨਾਮ।
ਸੋ ਸਾਧ ਸੰਗਤ, ਫਿਰ ਉਹਨਾਂ ਦੀ ਅਰਦਾਸ ਨਹੀਂ ਪ੍ਰਵਾਨ ਹੋ ਸਕਦੀ? ਬੋਲੋ ਸਤਨਾਮ। ਉਹਨਾਂ ਦੀ ਬੇਨਤੀ ਤੋਂ ਭੋਗ ਨਹੀਂ ਲੱਗ ਸਕਦਾ? ਬੋਲੋ ਸਤਨਾਮ। ਇੱਥੋਂ ਤੱਕ ਤਾਂ ਬਾਣੀ ਤਾਂ ਕਹਿੰਦੀ ਹੈ, ਭਗਤ ਨਾਮਦੇਵ ਜੀ ਹੱਸਦੇ ਨੇ ਦੇਖ ਨਾਮੇ ਨੂੰ ਨਰਾਇਣ, ਹੱਸਦੇ ਨੇ ਦੇਖ ਨਾਮੇ ਨੂੰ ਨਰਾਇਣ, ਨਾਮੇ ਨੂੰ ਨਰਾਇਣ। ਹੱਸਦੇ ਨੇ ਨਾਮੇ ਨੂੰ ਨਰਾਇਣ, ਦੇਖ ਨਾਮੇ ਨੂੰ ਨਰਾਇਣ, ਨਾਮੇ ਨੂੰ ਨਰਾਇਣ, ਦੇਖ ਨਾਮੇ ਨੂੰ ਨਰਾਇਣ। ਦੇਖ ਨਾਮੇ ਨੂੰ ਨਰਾਇਣ। ਹੱਸਦੇ ਨੇ ਨਾਮੇ ਨੂੰ ਨਰਾਇਣ, ਹੱਸਦੇ ਨੇ ਨਾਮੇ ਨੂੰ ਨਰਾਇਣ, ਦੇਖ ਨਾਮੇ ਨੂੰ ਨਰਾਇਣ। ਹੱਸਦੇ ਨੇ, ਹੱਸਦੇ ਨੇ ਨਾਮੇ ਨੂੰ ਨਰਾਇਣ, ਹੱਸਦੇ ਨੇ ਨਾਮੇ ਨੂੰ ਨਰਾਇਣ, ਦੇਖ ਨਾਮੇ ਨੂੰ ਨਰਾਇਣ। ਨਾਮੇ ਦੇਖ ਨਰਾਇਣ ਹੱਸੈ, ਏਕ ਭਗਤ ਵਿਰਹਿ ਹਿਰਦੈ ਵਸੈ। ਪ੍ਰਭੂ ਜੀ ਮੰਦ ਮੰਦ ਮੁਸਕਰਾਉਂਦੇ ਹਨ, ਨਾਲੇ ਕਹਿੰਦੇ ਨੇ, ਇਹੋ ਜਿਹੇ ਭਗਤ ਤਾਂ ਮੇਰੇ ਹਿਰਦੇ ਵਿੱਚ ਵਸਦੇ ਨੇ। ਬੋਲੋ ਸਤਨਾਮ। ਇਹੋ ਜਿਹੇ ਭਗਤ ਮੇਰੇ ਹਿਰਦੇ 'ਚ ਵਸਦੇ ਨੇ। ਇਹੋ ਜਿਹੇ ਭਗਤਾਂ ਦਾ ਬੰਨ੍ਹਿਆ ਹੋਇਆ ਉਹ ਕੀ ਨਹੀਂ ਕਰਦਾ? ਬੋਲੋ ਸਤਨਾਮ। ਉਹ ਤਾਂ ਪ੍ਰੇਮ ਦਾ ਭੁੱਖਾ ਹੈ, ਉਹ ਪਦਾਰਥਾਂ ਦਾ ਭੁੱਖਾ ਨਹੀਂ, ਪ੍ਰੇਮ ਦਾ ਭੁੱਖਾ ਹੈ। ਬੋਲੋ ਸਤਨਾਮ।
ਸੋ ਸਾਧ ਸੰਗਤ, ਭਗਤ ਧੰਨੇ ਨੂੰ ਇੱਕ ਪੱਥਰ ਮਿਲਿਆ, ਸਾਨੂੰ ਸਾਧ ਸੰਗਤ ਪੱਥਰ ਨਹੀਂ ਮਿਲਿਆ। ਸਾਨੂੰ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਕਲਗੀਆਂ ਵਾਲੇ ਪਾਤਸ਼ਾਹ ਨੇ ਜਗਤ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ। ਬੋਲੋ ਸਤਿਨਾਮ।
ਸਤਿ ਸ੍ਰੀ ਅਕਾਲ।
ਉਹਦੀ ਸ਼ਰਧਾ ਦੇ ਨਾਲ, ਭਗਤ ਧੰਨੇ ਦੀ ਸ਼ਰਧਾ ਦੇ ਨਾਲ ਸਾਧ ਸੰਗਤ ਫਿਰ ਵੀ ਉਹਨਾਂ ਨੇ ਪ੍ਰਭੂ ਦੀ ਪ੍ਰਾਪਤੀ ਕਰ ਲਈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਪਰੰਤੂ ਸਾਨੂੰ ਸਾਧ ਸੰਗਤ ਬਾਹੋ ਬਾਹੋ ਬਾਣੀ ਨਿਰੰਕਾਰ ਹੈ। ਇਹ ਆਮ ਸਾਧ ਸੰਗਤ ਗਿਆਨ ਨਹੀਂ ਹੈ, ਇਹ ਨਿਰੰਕਾਰ ਹੈ। ਬੋਲੋ।
ਸ੍ਰੀ ਵਾਹਿਗੁਰੂ।
ਬਾਣੀ ਰੱਬ ਹੈ ਭਾਈ, ਰੱਬ, ਬਾਣੀ ਗੁਰੂ ਹੈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਸਮੁੰਦ ਬਰੋਲ ਸਰੀਰ ਹਮ ਦੇਖਿਆ, ਇਕ ਵਸਤ ਅਨੂਪ ਰਖਾਏ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਏ। ਇਹ ਤਾਂ ਅਕਾਲੀ ਜੋਤ ਹੈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਰੱਬੀ ਜੋਤ ਹੈ, ਇਹ ਪਰਮ ਜੋਤ ਹੈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਸੋ ਸਾਧ ਸੰਗਤ ਭਾਈ, ਸਾਡੀ ਸ਼ਰਧਾ ਕਿੱਥੇ ਚਲੀ ਗਈ ਭਾਈ? ਸਾਡਾ ਵਿਸ਼ਵਾਸ ਕਿੱਥੇ ਚਲਿਆ ਗਿਆ? ਸਾਡਾ ਭਰੋਸਾ ਕਿੱਥੇ ਚਲਿਆ ਗਿਆ? ਬੋਲੋ ਸਤਿਨਾਮ।